ਹੈ ਕਿੱਥੇ ਕਿੱਥੇ ਚੈਕਿੰਗ ਕੀਤੀ ਜਾ ਰਹੀ ਜ਼ਿਲ੍ਹੇ ਭਰ 'ਚ?
ਆਪਣੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਅੱਜ ਤਰਨਤਾਰਨ ਦੇ ਦੋਵੇਂ ਹਲਕਿਆਂ ਦੇ ਵਿੱਚ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਉਹਦੇ ਤਹਿਤ ਹੀ ਨੂਰ ਦੀ ਅੱਡਾ ਤਰਨਤਾਰਨ ਸ਼ਹਿਰ, ਇੱਥੇ ਸਾਡੀ ਕਾਫੀ ਫੋਰਸ ਲਾਈ ਗਈ ਹੈ ਤੇ ਆਪਾਂ ਬੰਦੇ ਵੀ ਰਾਉਂਡ ਅਪ ਕਰ ਲਏ ਆ ਹੁਣ ਤੱਕ, ਤੇ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾ ਰਹੀ ਹੈ।
ਸਰ, ਕੋਈ ਰਿਕਵਰੀ ਹੁਣ ਤੱਕ ਜਾਂ ਕੁਛ ਥੋੜਾ ਬਹੁਤਾ ਸਾਹਮਣੇ ਆਇਆ ਹੋਵੇ?
ਹਾਂਜੀ, ਦੇਖੋ, ਸਾਡੀ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ। ਪਿਛਲੀ ਵਾਰ ਵੀ ਜਿਹੜਾ ਸਾਡਾ ਖਾਸ ਆਪਰੇਸ਼ਨ ਸੀ, ਉਹ ਕਾਫੀ ਜ਼ਿਆਦਾ ਸਕਸੈਸਫੁਲ ਹੋਇਆ ਸੀਗਾ ਤੇ ਇਸ ਵਾਰ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਬੰਦੇ ਫੜੇ ਜਾਣਗੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਵੈਸੇ ਤੁਹਾਨੂੰ ਦੱਸ ਦਈਏ ਕਿ ਬਈ ਇਹ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਚੱਲਦੀ ਪਈ ਹੈ ਨਸ਼ਿਆਂ ਦੇ ਵਿਰੁੱਧ, ਸਾਨੂੰ ਪਬਲਿਕ ਦਾ ਵੀ ਬੜਾ ਸਪੋਰਟ ਮਿਲ ਰਿਹਾ ਤੇ ਪੁਲਿਸ ਵੀ ਸਾਡੀ ਪੂਰੀ ਕਾਇਮ ਹੈ ਤੇ ਆਪਾਂ ਇਹ ਮੁਹਿੰਮ ਦੇ ਤਹਿਤ ਜਿਹੜਾ ਹੈ ਕਾਮਯਾਬ ਹੋ ਕੇ ਰਹਾਂਗੇ।
ਸਰ, ਕੀ ਚੇਤਾਵਨੀ ਦੇਣਾ ਚਾਹੁੰਦੇ ਆਪਾਂ ਡਰੱਗ ਪੀਡਲਰਸ ਨੇ ਜਿਹੜੇ ਵੱਡੇ ਡਰੱਗ ਪੀਡਲਰ ਆਪਾਂ ਕਹਿ ਸਕਦੇ, ਚੇਤਾਵਨੀ ਜਿਹੜੀ ਹੈ ਤੁਹਾਡੇ ਵੱਲੋਂ ਐਸਐਸਪੀ ਸਾਹਿਬ ਵੱਲੋਂ?
ਚੇਤਾਵਨੀ ਸਾਡੀ ਬਿਲਕੁਲ ਕਲੀਅਰ ਹੈ ਜੀ, ਜੇ ਇਹ ਜਿਹੜਾ ਨਸ਼ਿਆਂ ਦਾ ਕੰਮ ਹੈ ਜਿਹੜਾ ਇਹ ਕਰਨਾ ਛੱਡ ਦੇਣ, ਨਹੀਂ ਤਾਂ ਫਿਰ ਆਪਣੀ ਤਿਆਰੀ ਰੱਖਣ। ਅਸੀਂ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਵੇਗੀ।